ਜਾਂਦੇ ਆ, ਯਾਰਾਂ ਨਾਲ ਫੋਟੋਆਂ ਕਰਾਈ ਜਾਂਦੇ ਆ, ਉਧਰ ਮਾਣ ਸਨਮਾਨ ਜਿਹੜੇ ਕੀਤੇ ਜਾ ਰਹੇ ਆ। Att jatt sohi ਸਾਡਾ ਵੀਰ, ਉਹ ਵੀ ਆਪਣਾ ਸਨਮਾਨ ਲਵੇ ਜੀ। Att jatt sohi ਸਾਡਾ ਵੀਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਬੜਾ ਨਾਮ ਆ ਪੰਜਾਬੀ ਇੰਡਸਟਰੀ ਦੇ ਵਿੱਚ, ਸਾਡਾ ਵੀਰ Att jatt sohi।
ਬਈ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮਿਲਾਉਣ ਲੱਗੇ ਆ ਸਾਡੇ ਭੈਣ ਨਾਲ। ਅਕਸਰ ਜਿਨ੍ਹਾਂ ਨੂੰ ਤੁਸੀਂ YouTube ਤੇ Instagram ਤੇ ਦੇਖਦੇ ਹੋ, ਇੱਕ ਮਿਹਨਤ ਕਰਕੇ ਬਹੁਤ ਤਕੜੀ ਮਿਸਾਲ ਬਣੇ ਨੇ ਉਹ। ਤੇ ਨਾਲ ਸਾਡਾ ਲੱਡੂ ਬੈਠਾ ਜੀ, ਇਹ ਭੈਣ ਬੈਠੇ। ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ?
ਹਾਂਜੀ ਹਾਂਜੀ।
ਚਲੋ ਸ਼ੁਕਰ। ਹੋਰ ਭੈਣੇ, ਚੜ੍ਹਦੀ ਕਲਾ 'ਚ ਕੰਮ ਕਾਰ ਵਧੀਆ ਚੱਲੀ ਜਾਂਦਾ? ਕੰਮ ਕਾਰ
ਵਧੀਆ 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 ਵਧੀਆ, ਬਸ ਮਹਾਰਾਜ ਦੀ ਕਿਰਪਾ।
ਇਹ ਕੋਈ ਇੰਟਰਵਿਊ ਪੋਡਕਾਸਟ ਨਹੀਂ, ਵੱਡੀ ਗੱਲ ਇੱਥੇ ਇੱਕ ਇਹ ਕਰਨੀ ਸੀ ਵੀ ਭੈਣ ਦੇ ਹੌਸਲੇ ਨੂੰ ਮੈਂ ਬਹੁਤ ਟਾਈਮ ਤੋਂ ਦੇਖ ਰਿਹਾ ਵੀ ਜਦੋਂ ਇੱਕ ਕੁੜੀ ਹੋ ਕੇ ਦੁਨੀਆ ਦੇ ਵਿੱਚ ਚੱਲਣਾ ਬਹੁਤ ਔਖਾ, ਤੁਹਾਨੂੰ ਪਤਾ ਹਰ ਇੱਕ ਪਾਸਿਓਂ ਹਨਾ ਭੈਣੇ, ਇਹ ਜ਼ਬਾਨ ਦੇ ਰੋੜੇ ਵੱਜਦੇ ਨੇ।
ਹਾਂਜੀ ਹਾਂਜੀ।
ਇੱਕ ਅੱਜ ਦੀ ਘੜੀ ਜ਼ਬਾਨ ਦੇ ਰੋੜੇ, ਜ਼ਬਾਨ ਦੇ ਰੋੜੇ ਕੀ ਨੇ? ਤੁਹਾਨੂੰ ਗੰਦ ਲਿਖਣਾ, ਪਤਾ ਨਹੀਂ ਬਈ ਲੋਕਾਂ ਦਾ ਕਿਵੇਂ ਦਿਲ ਪੈ ਜਾਂਦਾ। ਇਹ ਭੈਣੇ ਐਡਾ ਦਿਲ ਕਿਵੇਂ ਕਰਿਆ ਵੀ ਹੌਸਲਾ ਕਰਕੇ ਕਿਵੇਂ ਆਏ ਸਾਹਮਣੇ?
ਜਿਵੇਂ ਗੰਦ ਜਿਹੜੀ ਤੁਸੀਂ ਲਿਖਣ ਦੀ ਗੱਲ ਕਰਦੇ ਹੋ, ਮੈਂ ਮੈਨੂੰ ਤਾਂ ਉਹ ਬੰਦਿਆਂ ਦੀ ਵੀ ਮੈਂ ਕਈ ਵਾਰ I D ਖੋਲ੍ਹ ਕੇ ਦੇਖਦੀ ਹੁੰਦੀ ਜਿਹੜਾ ਗਲਤ ਬੋਲਦੇ ਆ, ਉਹਨਾਂ ਨੇ ਆਪਣੀਆਂ ਵਾਈਫ ਨਾਲ, ਆਪਣੇ ਬੱਚਿਆਂ ਨਾਲ ਫੋਟੋਜ਼ ਲਾਈਆਂ ਹੁੰਦੀਆਂ ਆ ਅਤੇ ਉਹਨਾਂ ਦੀਆਂ ਵੀਡੀਓਜ਼ ਆਪਣੇ ਬੱਚਿਆਂ ਬੱਚਿਆਂ ਨਾਲ ਹੁੰਦੀਆਂ।
ਲਓ ਓਕੇ,
ਮੰਨ ਲਓ ਉਹ ਕੱਲ੍ਹ ਨੂੰ ਵੱਡੀਆਂ ਹੁੰਦੀਆਂ ਆ, ਉਹ ਉਹਨਾਂ ਦਾ ਫਾਦਰ ਸਾਨੂੰ ਗਲਤ ਬੋਲ ਰਿਹਾ ਆ ਅਤੇ ਉਹਦੀ ਸਾਡੇ ਬਾਰੇ ਇੰਨੀ ਗੰਦੀ ਸੋਚ ਆ, ਅਸੀਂ ਵੀ ਕਿਸੇ ਦੀਆਂ ਧੀਆਂ ਭੈਣਾਂ, ਅਤੇ ਉਹਦੀ ਆਪਣੀ ਫੈਮਿਲੀ ਦੀਆਂ ਲੇਡੀਜ਼ ਬਾਰੇ ਕੀ ਸੋਚ ਹੋ ਸਕਦੀ ਹੈ?
ਹਾਂਜੀ ਹਾਂਜੀ ਹਾਂਜੀ।
ਮਤਲਬ ਮੈਂ ਇਹ ਸੋਚਦੀ ਹੁੰਦੀ ਹਾਂ ਵੀ ਇੰਨਾ ਗੰਦ, ਇੰਨੀ ਗੰਦੀ ਦਿਮਾਗ ਸੋਚ ਉਹਨਾਂ ਕੋਲ ਆਉਂਦੀ ਕਿੱਥੇ ਆ ਕੁੜੀ ਬਾਰੇ।
ਤੇ ਗੱਲ ਉਹੀ ਹੈ ਨਾ ਭੈਣੇ ਵੀ ਪਤਾ ਹੀ ਨਹੀਂ, ਨਾਲੇ ਆਪਾਂ ਕਦੇ ਜਿਹਨੂੰ ਮਿਲੇ ਵੀ ਨਹੀਂ, ਜਿਹਦਾ ਕਦੇ ਬੁਰਾ ਵੀ ਨਹੀਂ ਕਰਿਆ, ਉਹ ਵੀ ਇਨਸਾਨ ਆਪਣੇ ਬਾਰੇ ਇੰਨਾ ਬੁਰਾ ਭਲਾ ਬੋਲਦਾ ਹਨਾ ਜੀ। ਪਰ ਭੈਣੇ ਇਹ ਚੀਜ਼ ਤੋਂ, ਤੁਹਾਡੇ ਹੌਸਲੇ ਤੋਂ ਆਪਾਂ ਸਮਝਦੇ ਹਾਂ ਵੀ ਤੁਸੀਂ ਇਹ ਚੀਜ਼ਾਂ ਝੱਲੀਆਂ ਤੇ ਅੜ ਕੇ ਮੂਹਰੇ ਆਏ। ਤੇ ਤੁਹਾਡੇ ਬਾਪੂ ਜੀ ਨੇ ਜੀ ਅੱਜ ਦੇਖੀ ਦਾ ਵੀਡੀਓ 'ਚ, ਉਹ ਕਿੰਨੇ ਖੁਸ਼ ਹੁੰਦੇ ਨੇ ਵੀ ਹਾਂ ਵੀ ਹਨਾ ਜੀ, ਕੋਈ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਹੁਣ ਜਦੋਂ ਘਰੇ ਆਉਂਦੀਆਂ ਨੇ ਬੜਾ ਮਾਣ ਮਹਿਸੂਸ ਕਰਦੇ ਹੋਣੇ ਹਨਾ ਜੀ।
ਮੈਨੂੰ ਮੈਂ ਦੋ ਕੁ ਸਾਲ ਤਾਂ ਜਿੱਦਾਂ ਬਹੁਤ ਮੈਂ ਕਮੈਂਟਾਂ ਨੂੰ ਲੈਂਦੀ ਹੁੰਦੀ ਸੀ ਸੀਰੀਅਸਲੀ।
ਹਾਂਜੀ।
ਕਿਸੇ ਨੇ ਮੇਰੀ ਮਾਸੀ ਨੇ ਜਾਂ ਭੂਆ ਨੇ ਕਿਸੇ ਨੇ ਆ ਕੇ ਜਾਂ ਫਰੈਂਡ ਸਰਕਲ 'ਚ ਕਿਸੇ ਨੇ ਆ ਕੇ ਕਹਿ ਦੇਣਾ, ਦੇਖੀ ਤੈਨੂੰ ਥੱਲੇ ਕੀ ਕਮੈਂਟ ਕੀਤਾ। ਮੈਂ ਉਦੋਂ ਸੋਚਣ ਲੱਗ ਜਾਂਦੀ ਹੁੰਦੀ ਸੀਗੀ। ਅਤੇ ਫਿਰ ਹੌਲੀ ਹੌਲੀ ਫੈਮਿਲੀ ਨੂੰ ਸਮਝਾਇਆ ਵੀ ਲੋਕ ਬੋਲਦੇ ਹੀ ਆ, ਗਲਤ ਬੋਲਣਾ ਹੀ ਬੋਲਣਾ, ਵੀ ਆਪਾਂ ਇਹਨਾਂ ਨੂੰ ਰੋਕ ਨਹੀਂ ਸਕਦੇ। ਫਿਰ ਜਿੱਦਾਂ ਜਿੱਦਾਂ ਆਪਾਂ ਕੰਮ ਕੀਤਾ, ਆਪਾਂ ਥੋੜ੍ਹੇ ਅੱਗੇ ਆਏ, ਫਿਰ ਉਹ ਉਹ ਹੌਸਲਾ ਜਿਹਾ ਬਣ ਜਾਂਦਾ ਵੀ ਇਹਨਾਂ ਨੂੰ ਇਗਨੋਰ ਕਰੋ, ਵੀ ਇਹਨਾਂ ਨੇ ਆਪਾਂ ਨੂੰ ਕਰਨ ਨਹੀਂ ਕੁਛ ਦੇਣਾ, ਇਹਨਾਂ ਨੇ ਬੋਲਣਾ ਹੀ ਆ।
ਵੀ ਇਹਨਾਂ ਨੇ ਐਵੇਂ।
ਕਿਉਂਕਿ ਮੈਨੂੰ ਪਤਾ ਮੈਂ ਕੰਮ ਕਰਦੀ ਸੀ, ਮੈਨੂੰ ਉੱਥੇ ਵੀ ਨੈਗੇਟਿਵ ਕੋਈ ਗੱਲਾਂ ਲਿਖਣ ਨੂੰ ਮਿਲ ਹੀ ਜਾਂਦੀਆਂ ਸੀ। ਜੇ ਮੈਂ ਹੁਣ ਉੱਦਾਂ ਰੈਡੀ ਹੋ ਕੇ ਕਿਤੇ ਬਾਅਦ ਮੈਂ ਉੱਥੇ ਵੀ, ਸੋ ਇਹ ਲੋਕਾਂ ਦਾ ਕੰਮ ਹੀ ਆ।
ਬਿਲਕੁਲ।
ਹਾਂਜੀ।
ਤੇ ਹੁਣ ਇਹ ਤਾਂ ਗੱਲ ਰਹੀ ਉਹਨਾਂ ਰੋੜਿਆਂ ਦੀ ਜਿਹੜੇ ਬੇਵਜ੍ਹਾ ਵੱਜਦੇ ਫਿਰਦੇ ਨੇ। ਹੁਣ ਗੱਲ ਕਰੀਏ ਪਿਆਰ ਮੁਹੱਬਤ ਕਰਨ ਵਾਲਿਆਂ ਦੀ, ਤੇ ਪਿਆਰ ਵੀ ਬਹੁਤ ਮਿਲਿਆ ਸਾਰੀ ਦੁਨੀਆ ਚੋਂ, ਹਨਾ ਜੀ? ਹਰ ਇੱਕ ਹਰ ਇੱਕ ਕੰਟਰੀ ਚੋਂ ਫੋਨ ਆਏ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ।
ਹਰੇਕ ਕੰਟਰੀ 'ਚੋਂ, ਹਰੇਕ ਉਮਰ ਦੇ। ਹੁਣ ਆਪਾਂ ਉੱਥੇ ਗਏ ਸੀਗੇ ਜਿੱਥੇ ਆਪਾਂ ਜਾ ਕੇ ਆਏ ਆ ਆਪਾਂ ਟੂਰਨਾਮੈਂਟ ਦੇ ਉੱਤੇ, ਅਤੇ ਮੈਨੂੰ ਲੱਗਦਾ ਪੈਂਹਠ ਸੱਤਰ ਸਾਲ ਦੇ ਬਜ਼ੁਰਗ ਸੀ ਜਿਹੜੇ ਆ ਕੇ ਫੋਟੋ ਕਰਾ ਕੇ ਗਏ ਆ।
ਹਾਂ ਹਾਂਜੀ। ਉਹ ਵਾਹਿਗੁਰੂ।
ਮਨਾ ਮਤਲਬ ਮੈਨੂੰ ਇਹ ਨਹੀਂ ਵੀ ਮੈਨੂੰ ਨਵੀਂ ਜਨਰੇਸ਼ਨ ਦੇਖਦੀ ਆ, ਮੈਨੂੰ ਬਜ਼ੁਰਗ, ਮੈਨੂੰ ਆਪਣੀ ਏਜ ਦੀਆਂ ਮਾਤਾਵਾਂ ਦੀਆਂ ਏਜ ਦੀਆਂ ਭੈਣਾਂ, ਕੁੜੀਆਂ ਮਤਲਬ ਬਹੁਤ ਦੇਖਦੀਆਂ ਉਹਨਾਂ ਨੂੰ, ਜਿੱਦਾਂ ਵੀ ਉਹ ਵੀ ਦੇਖਦੇ ਆ ਵੀ ਹਾਂ ਵੀ ਇਹ ਕੁੜੀ ਕੰਮ ਕਰ ਰਹੀ ਹੈ, ਵੀ ਅਸੀਂ ਆਪਣੀਆਂ ਕੁੜੀਆਂ ਨੂੰ ਵੀ ਐਵੇਂ ਹੀ ਅੱਗੇ ਲੈ ਕੇ ਆਈਏ, ਵੀ ਲੋਕਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ, ਵੀ ਤੁਹਾਨੂੰ ਦੇਖ ਕੇ ਲਾਈਟ ਨਹੀਂ ਆ, ਪੱਖਾ ਬੰਦ ਕਰ ਦੇ, ਪੱਖਾ ਜਿਹਾ ਬੰਦੇ ਕਰਦੇ, ਕੋਈ ਨਹੀਂ ਵਿੱਚ ਇਹ ਤਾਂ ਮਾੜੀ ਮੋਟੀ ਗੱਲਬਾਤ ਚ। ਤੇ ਮੰਨ ਲਓ ਕਿ ਤੁਸੀਂ ਨੇ ਜੀ ਜਿਹੜਾ ਉਹ ਭੇਜਦੇ ਆ ਆਪਾਂ ਕੰਟੇਨਰ, ਉਹ ਕਿਹੜੀ ਕਿਹੜੀ ਕੰਟਰੀ 'ਚ ਭੇਜਤੇ ਹੁਣ ਤੱਕ?
ਮੇਰਾ ਚਲ ਗਿਆ ਹੈਗਾ ਕੈਨੇਡਾ ਦੇ ਵਿੱਚ ਇੱਕ, ਆਸਟ੍ਰੇਲੀਆ 'ਚ ਚਲ ਗਿਆ ਦੋ ਤਿੰਨ, ਇਟਲੀ 'ਚ, ਜਰਮਨੀ 'ਚ।
ਓਕੇ ਜੀ।
ਮਤਲਬ ਹਜੇ ਮੇਰੀ ਸਟਾਰਟਿੰਗ ਹੀ ਆ ਅਤੇ ਵਧੀਆ ਪਲੈਟਫਾਰਮ ਮਿਲਿਆ ਹੈ ਆਪਾਂ ਨੂੰ ਇੰਸਟਾਗ੍ਰਾਮ, ਸੋਸ਼ਲ ਮੀਡੀਆ, ਉਹਦੇ ਜ਼ਰੀਏ ਮਤਲਬ ਹੈਗੇ ਆ ਕਈ ਲੋਕ ਕੰਮ ਦਿੰਦੇ ਆ।
ਓਕੇ ਜੀ। ਬਿਲਕੁਲ। ਮੰਨ ਲਓ ਕਿ ਬਰਾਊਨ ਗਰਲ ਉਹ ਭੈਣ ਆ ਵੀ ਜਿਹਨੇ ਸੋਸ਼ਲ ਮੀਡੀਆ ਨੂੰ ਇੱਕ ਬਹੁਤ ਦਿਮਾਗੀ ਤਰੀਕੇ ਨਾਲ ਵਰਤਿਆ ਵੀ ਹਾਂ, ਜਦੋਂ ਬੰਦਾ ਘਰੇ ਬੈਠਾ ਵੀ ਐ ਕੁਛ ਨਹੀਂ ਹੋ ਸਕਦਾ, ਕੁਛ ਨਹੀਂ, ਉਹ ਕਰਕੇ ਦਿਖਾਇਆ ਵੀ ਕੁਛ ਵੀ ਹੋ ਸਕਦਾ ਇੱਥੇ, ਹਨਾ ਜੀ?
ਕੰਮ ਲਿਆ। ਬਈ ਕਈ ਕੁੜੀਆਂ ਇੱਦਾਂ ਹੁੰਦੀਆਂ ਨਾ, ਕਈਆਂ ਦੀਆਂ ਕਈਆਂ ਦੀ ਮੈਰਿਜ ਖਰਾਬ ਹੋ ਜਾਂਦੀ ਆ, ਹੈ ਨਾ, ਜਿੱਦਾਂ ਅਤੇ ਉਹ ਫ ਉਹਨਾਂ ਦੀ ਫੈਮਿਲੀ ਉਹਨਾਂ ਦਾ ਉਹਨਾਂ ਨੂੰ ਇੱਦਾਂ ਨਹੀਂ ਵੀ ਅਸੀਂ ਉਹਨਾਂ ਨੂੰ ਕੋਈ ਉਹਨਾਂ ਨੂੰ ਬਿਜ਼ਨਸ ਸਟਾਰਟ ਕਰਕੇ ਦਈਏ ਜਾਂ ਉਹਨਾਂ ਨੂੰ ਅੱਗੇ ਪੜ੍ਹਾ ਲਈਏ ਜਾਂ ਉਹਨਾਂ ਨੂੰ ਕੁਛ ਕਰਦੇ, ਉਹ ਉਹਨਾਂ ਦੀ ਸੈਕਿੰਡ ਮੈਰਿਜ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ ਵੀ ਨਹੀਂ ਕੁੜੀ ਆ ਬੋਝ ਆ ਜਾਂ ਇੱਦਾਂ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ। ਬਿਲਕੁਲ।
ਮੈਨੂੰ ਇੱਦਾਂ ਲੱਗਦਾ ਵੀ ਜਿਹੜੇ ਕੁੜੀ ਦੇ ਜਦੋਂ ਆਪਾਂ ਵਿਆਹ ਕਰ ਦਿੰਦੇ ਹਾਂ, ਵਿਆਹ ਤੋਂ ਬਾਅਦ ਜਦੋਂ ਉਹਦੀ ਲਾਈਫ ਖ ਫਿਰ ਦੁਬਾਰਾ ਵਾਪਸ ਪੇਕੇ ਆਉਂਦੀ ਤਾਂ ਉਹਨਾਂ ਨੂੰ ਪੜ੍ਹਾਵੇ, ਉਹਨਾਂ ਨੂੰ ਇੰਡੀਪੈਂਡੈਂਟ ਕਰੇ, ਵੀ ਕੱਲ੍ਹ ਨੂੰ ਜੇ ਉਹਨੂੰ ਦੂਜੀ ਮੈਰਿਜ 'ਚ ਵੀ ਉਹ ਸੁੱਖ ਨਾ ਮਿਲਿਆ ਅਤੇ ਉਹ ਇੰਨੀ ਜੋਗੀ ਤਾਂ ਹੋਵੇ ਵੀ ਉਹ ਇਨਕਮ ਆਪਣੀ ਕਮਾ ਕੇ ਆਪਣਾ ਬੱਚਾ ਪਾਲ ਲਵੇ ਜਾਂ ਆਪਣੇ ਆਪ ਨੂੰ ਪਾਲ ਲਵੇ, ਇੱਦਾਂ ਹੋਣੀ ਚਾਹੀਦੀ।
ਬਿਲਕੁਲ। ਬਿਲਕੁਲ। ਬਿਲਕੁਲ ਜੀ, ਕਿਉਂਕਿ ਤੁਹਾਨੂੰ ਦੇਖ ਕੇ ਇੱਕ ਬਹੁਤ ਤਗੜਾ ਹੌਸਲਾ ਮਿਲਦਾ ਹੁੰਦਾ।
ਹਾਂਜੀ।
ਮੈਂ ਦਿਲੋਂ ਕਹਿੰਦਾ, ਮੇਰੇ ਨਾਲੋਂ ਮੇਰੇ ਬੇਬੇ ਬਾਪੂ ਤੁਹਾਡੀ ਹਰ ਇੱਕ ਚੀਜ਼ ਉਹਨਾਂ ਨੇ ਦੇਖਣੀ, ਇੰਨਾ ਉਹ ਰਿਸਪੈਕਟ ਕਰਦੇ ਨੇ।
ਹਾਂਜੀ।
ਹਾਂ ਵੀ ਉਹ ਕਹਿੰਦੇ ਨੇ ਵੀ ਜਿਹੜੇ ਉਹੀ ਗੱਲ ਆ ਨਾ ਵੀ ਜਿਹੜਾ ਬੈਠਾ ਕਰੀ ਜਾਂਦੇ ਨੇ ਵੀ ਕੁਛ ਨਹੀਂ ਹੋ ਸਕਦਾ, ਕੁਛ ਨਹੀਂ, ਤੁਸੀਂ ਉਹਨਾਂ ਲਈ ਬਣਿਆ ਵੀ ਕੁਛ ਵੀ ਹੋ ਸਕਦਾ, ਕੋਈ ਵੀ ਕਰ ਸਕਦੇ ਹੋ ਤੁਸੀਂ।
ਕੁਛ ਵੀ, ਹਾਂਜੀ। ਤੁਸੀਂ ਸਟਾਰਟਿੰਗ ਸਟਾਰਟਿੰਗ ਪੰਜ ਹਜ਼ਾਰ ਤੋਂ ਕਰ ਸਕਦੇ ਹੋ, ਤੁਸੀਂ ਦਸ ਹਜ਼ਾਰ ਤੋਂ, ਮਤਲਬ ਆਪਾਂ 'ਚ ਇਹ ਜਜ਼ਬਾ ਹੋਣਾ ਚਾਹੀਦਾ ਕਿ ਆਪਾਂ ਨੌਕਰ ਬਣ ਕੇ ਨਹੀਂ ਰਹਿਣਾ ਹੈਗਾ, ਆਪਾਂ ਮਾਲਕ ਬਣਨਾ।
ਮਾਲਕ ਬਣਨਾ।
ਹਾਂਜੀ ਹਾਂਜੀ।
ਇਹ ਬਾਈ ਇੱਕ ਮੰਨ ਲਓ ਕਿ ਇੱਕ ਫਿਲੋਸ ਉਹ ਲਾ ਲਓ ਵੀ ਇੱਕ ਪੰਜਾਬੀ 'ਚ ਆਪਾਂ ਕਹਿ ਦਈਏ ਵੀ ਕਿਵੇਂ ਗਏ।
ਇੱਕ ਇੱਕ ਏਮ ਧਾਰਨਾ ਚਾਹੀਦਾ ਆਪਾਂ ਨੂੰ ਵੀ ਹਾਂ ਅਸੀਂ ਅੱਗੇ ਵਧਣਾ, ਵੀ ਅਸੀਂ ਮਾਲਕ ਬਣੀਏ, ਵੀ ਅਸੀਂ ਲੋਕਾਂ ਨੂੰ ਆਪ ਰੁਜ਼ਗਾਰ ਤਾਂ ਚਲੋ ਕਰ ਰਹੇ ਹਾਂ, ਵੀ ਅਸੀਂ ਦੋ ਚਾਰ ਜਣਿਆਂ ਨੂੰ ਹੋਰ ਰੁਜ਼ਗਾਰ ਦੇਣ ਵਾਲੇ ਬਣੀਏ।
ਹਾਂਜੀ ਹਾਂ। ਬਾ ਜਿਹੜੇ ਜੀ ਉਹ ਨੇ ਉਹ ਈਸਟ ਇੰਡੀਆ ਕੰਪਨੀ ਜਿਹਨੇ ਇੰਡੀਆ 'ਤੇ ਰਾਜ ਕਰਿਆ, ਜਿੰਨਾ ਚਿਰ ਵੀ ਸਾਡੇ ਨੂੰ ਗੁਲਾਮ ਬਣਾ ਕੇ ਰੱਖਿਆ, ਉਹ ਆਪਦੇ ਬੱਚਿਆਂ ਨੂੰ ਇੱਕ ਅੱਡ ਸਕੂਲਾਂ 'ਚ, ਜਿਵੇਂ ਰੋਇਸ ਚਾਈਲਡ ਫੈਮਿਲੀ, ਹੋਰ ਵਰਲਡ ਦੀਆਂ ਕਈ ਫੈਮਲੀਆਂ ਨੇ, ਉਹ ਆਪਦੇ ਬੱਚਿਆਂ ਨੂੰ ਇਹ ਪੜ੍ਹਾਈ ਪੜ੍ਹਾਉਂਦੇ ਨੇ ਵੀ ਤੁਸੀਂ ਮਾਲਕ ਬਣਨਾ, ਤੁਸੀਂ ਨੌਕਰ ਨਹੀਂ ਬਣਨਾ।
ਹਾਂਜੀ ਹਾਂਜੀ। ਮਾਲਕ ਬਣਨਾ, ਨੌਕਰ ਨਹੀਂ ਬਣਨਾ। ਹਾਂ,
ਤੇ ਸਾਡੀ ਮੈਂਟੈਲਿਟੀ ਉਹ ਬਣਾਈ ਜਾਂਦੀ ਹੈ ਸ਼ੁਰੂ ਤੋਂ ਵੀ ਤੁਸੀਂ ਨੌਕਰੀ ਕਰਨੀ ਆ।
ਮਾਲਕ ਇੱਦਾਂ ਆ, ਮਾਲਕ ਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਤੁਸੀਂ ਦਫ਼ਤਰਾਂ 'ਚ ਬੈਠੋ, ਔਡਰ ਝਾੜੋ। ਤੁਹਾਨੂੰ ਆਪਣੇ ਜਿਹੜੇ ਤੁਹਾਡੇ ਕੰਮ ਕਰਦੇ ਆ ਨਾ ਵਰਕਰ, ਉਹਨਾਂ ਦੇ ਵਿੱਚ ਕੰਮ ਵੀ ਕਰਨਾ ਪੈਣਾ ਆ। ਵੀ ਉਹ ਤੁਹਾਨੂੰ ਵਰਕਰ ਇੰਨੇ ਵੀ ਬੇਵਕੂਫ ਨਾ ਸਮਝਣ ਵੀ ਸਾਡੇ ਮਾਲਕ ਨੂੰ ਤਾਂ ਕੁਛ ਆਉਂਦਾ ਨਹੀਂ, ਬਣਿਆ ਬਣਾਏ ਤੇ ਹੀ ਨਹੀਂ ਬੈਠਣਾ ਚਾਹੀਦਾ, ਆਪਾਂ ਨੂੰ ਨੌਲੇਜ ਵੀ ਹੋਣੀ ਚਾਹੀਦੀ ਉਹਦੇ ਬਾਰੇ।
ਬਿਲਕੁਲ ਜੀ, ਬਿਲਕੁਲ। ਇੱਕ ਭੈਣੇ ਛੋਟੀ ਜਿਹੀ ਗੱਲ ਸੀ, ਕੋਈ ਨਾ ਦੋ ਦੋਸਤ ਸੀਗੇ, ਜਿਵੇਂ ਮੈਂ ਯਾਰ ਸੰਤਾ ਹੋਈਏ ਵੀ ਮੈਂ ਸੰਤਾ, ਮੈਂ ਤਾਂ ਲੱਗ ਗਿਆ ਨੌਕਰੀ ਕਰਨ ਕਿਸੇ ਦੇ, ਸੰਤੇ ਨੇ ਲਾ ਲਈ ਰੇਹੜੀ। ਤੇ ਇੱਕ ਦਿਨ ਮੈਂ ਇਹਦੇ ਆ ਕੇ ਇੱਥੇ ਰੇਹੜੀ ਤੇ ਇਹਨੂੰ ਮਜ਼ਾਕ ਕਰਨ ਲੱਗ ਗਿਆ ਵੀ ਮੇਰੀ ਤਾਂ ਤਨਖਾਹ ਪੰਜਾਹ ਹਜ਼ਾਰ ਆ, ਦੇਖ ਮੈਂ ਨੌਕਰੀ ਤੇ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹ ਰੇਹੜੀ ਵਾਲਾ ਵੀ ਪੰਜਾਹ ਹਜ਼ਾਰ ਕਮਾ ਰਿਹਾ ਸੀ। ਸੰਤਾ ਨੇ ਇੱਕ ਗੱਲ ਕਹੀ, ਕਹਿੰਦਾ
ਲੈ, ਰੇਹੜੀ ਵਾਲੇ ਵੱਧ ਕਮਾਉਂਦੇ ਆ।
ਤੂੰ ਕਹਿੰਦਾ ਤੂੰ ਸਾਰੀ ਜ਼ਿੰਦਗੀ ਕਹਿੰਦਾ ਕਿਸੇ ਦਾ ਗੁਲਾਮ ਬਣ ਕੇ ਰਹੇਗਾ, ਤੇ ਕਹਿੰਦਾ ਐ ਨਹੀਂ ਪਤਾ ਕੱਲ੍ਹ ਨੂੰ ਮੈਂ ਰੇਹੜੀਆਂ ਲਾ ਲਾ ਕੇ ਤੇਰੀ ਫੈਕਟਰੀ ਖਰੀਦ ਲਾਂ। ਵੀ ਕਿੱਡੀ ਬੰਦੇ ਨੇ ਗੱਲ ਕਹੀ।
ਹਾਂਜੀ ਜੀ, ਬਿਲਕੁਲ।
ਉਹ ਗੱਲ ਆ ਵੀ ਮਾਲਕ ਬੰਦੇ ਕੁਛ ਵੀ ਕਰ ਸਕਦੇ ਨੇ।
ਇਹ ਏਮ ਰੱਖਣਾ ਚਾਹੀਦਾ ਵੀ ਆਪਾਂ ਦਿਨ ਦੀ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦਿਹਾੜੀ ਪਾਉਣੀ ਪਾਉਣੀ ਹੈ। ਕਿੱਦਾਂ ਪਾਉਣੀ ਆ ਉਹ ਤੁਸੀਂ ਕੰਮ ਨੂੰ ਵਧਾ ਕੇ ਪਾਓ, ਦੋ ਬੰਦੇ ਰੱਖ ਕੇ ਵਧਾਓ, ਚਾਰ ਬੰਦੇ ਰੱਖ ਕੇ।
ਬਾ
ਇਹ ਇੱਕ ਹੋਣਾ ਚਾਹੀਦਾ ਵੀ ਆਪਾਂ ਘੱਟ ਤੋਂ ਘੱਟ ਪੰਜ ਹਜ਼ਾਰ ਤਾਂ ਕਰੋ ਤੁਸੀਂ ਦਿਨ ਦਾ, ਜੇ ਤੁਸੀਂ ਖੁੱਲੇ ਖਰਚੇ ਵਾਲੇ ਹੋ।
ਬਿਲਕੁਲ ਜੀ।
ਜੇ ਤੁਸੀਂ ਉਹੀ ਆਟਾ ਦਾਲ ਰੋਟੀ ਵਾਲੇ ਹੋ ਫੇਰ ਤਾਂ ਭਾਵੇਂ ਪੰਜ ਸੌ।
ਜੇ ਰੋਟੀ ਖਾ ਕੇ ਮੁੜਨਾ ਦੁਨੀਆ ਤੋਂ ਫੇਰ ਤਾਂ।
ਹਾਂ,
ਤੇ ਹੁਣ ਗੱਲ ਅੱਜ ਆਪਾਂ ਕਰਦੇ ਹਾਂ ਲੱਡੂ ਦੀ ਜੀ ਆਪਣੇ ਦੀ। ਤੇ ਇਹ ਤੁਸੀਂ ਦੋਨੇ ਜਾਣੇ ਜੀ ਅਕਸਰ ਰੀਲਾਂ ਦੇ ਆਪਾਂ ਦੇਖਦੇ ਹਾਂ ਵੀ ਇਕੱਠੇ ਜਾਣੇ, ਵੀ ਮੋਹ ਪਿਆਰ ਪੂਰਾ ਮਾਤਾ ਨਾਲ ਹੈ। ਹੈਂ ਬੋਲ ਪਾ, ਐਂ ਕਰੀ ਜਾਂਦਾ।
ਦੱਸ, ਬੋਲ ਕੇ ਦੱਸ।
ਕਿੰਨਵੀਂ ਕਲਾਸ ਚ ਹੋ ਗਿਆ?
ਸੱਤਵੀਂ ਚ, ਸੈਵਨਥ।
ਸੱਤਵੀਂ ਕਲਾਸ ਚ।
ਇਹ ਸੰਗਦਾ ਆ, ਏਦਾਂ ਘਰੇ ਹੀ ਬੋਲਣ ਜੋਗਾ, ਬਾਹਰ ਨਹੀਂ ਬੋਲਦਾ।
ਬਾਹਲਾ ਖੁਸ਼ ਰਹਿੰਦਾ ਉਹ। ਜਦੋਂ ਪਿੱਛੇ ਤੁਸੀਂ ਪ੍ਰੋਗਰਾਮ ਕਰਿਆ ਸੀ ਨਾ ਇੱਕ ਭੈਣੇ, ਉਹਦੇ 'ਚ ਇਹਨੇ ਕੱਪੜੇ ਬੜੇ ਸੋਹਣੇ ਪਾਏ ਹੋਏ ਸੀ।
ਵਿਆਹ ਸੀਗਾ ਮੇਰੀ ਭੈਣ ਦਾ
ਹਾਂ, ਉਹ ਵਿਆਹ ਲਾਸਟ ਟਾਈਮ ਹੋਇਆ ਹਨਾ ਜੀ?
ਫਰਵਰੀ ਚ।
ਹਾਂਜੀ ਹਾਂ, ਉਦੋਂ ਬਹੁਤ। ਬਾਕੀ ਹੁਣ ਤਾਂ ਤੁਸੀਂ, ਤੁਹਾਡਾ ਸਾਰਾ ਪੰਜਾਬ ਹੀ ਪਰਿਵਾਰ ਆ, ਤੁਹਾਡੀ ਹਰ ਇੱਕ ਚੀਜ਼ ਆ।
ਹਾਂਜੀ ਹਾਂਜੀ।
ਇਹੀ ਗੱਲ ਆ ਨਾ ਜੀ ਵੀ ਭੈਣ ਨੇ ਇੱਕ ਬਹੁਤ ਵੱਡੀ ਮਿਸਾਲ ਬਣੇ ਨੇ, ਤੇ ਪ੍ਰਮਾਤਮਾ ਐਵੇਂ ਹੀ ਸਾਡੀ ਭੈਣ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਭੈਣੇ ਜਾਂਦੇ ਜਾਂਦੇ ਵੀ ਤੁਸੀਂ ਇੱਕ ਮੈਸੇਜ ਦੇਣਾ ਚਾਹੋ ਵੀ ਦੁਨੀਆ ਨੂੰ ਹਨਾ, ਵੀ ਕਿਸੇ ਤਰੱਕੀ ਦੇ ਮਾਮਲੇ 'ਚ ਵੀ ਭਾਈ ਤਰੱਕੀ ਤੁਸੀਂ ਕਿਵੇਂ ਕਰ ਸਕਦੇ ਹੋ, ਜਾਂ ਸੋਚ ਦੇ ਮਾਮਲੇ 'ਚ ਵੀ ਭਾਈ ਮਾੜੀ ਸੋਚ ਕਿਸੇ ਲਈ ਨਾ ਰੱਖੋ, ਕਿਸੇ ਵੀ ਚੀਜ਼ ਨੂੰ ਲੈ ਕੇ ਮੈਸੇਜ ਦਿਓ।
ਜੇ ਮੈਨੂੰ ਕਿਸੇ ਬੰਦੇ ਨੇ ਇੱਕ ਗੱਲ ਕਹੀ ਸੀਗੀ, ਕਹਿੰਦੇ ਤੁਹਾਡੀਆਂ ਲੱਤਾਂ ਉਹੀ ਖਿੱਚੂਗਾ ਵੀ ਜਿਹੜੀ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਦਾ, ਹਨਾ।
ਓਕੇ।
ਜਿਹੜਾ ਬੰਦਾ ਆਲਰੇਡੀ ਕਾਮਯਾਬ ਆ, ਮੰਨ ਲਓ ਜਿਹੜਾ ਹੁਣ ਮੈਂ ਜਿਵੇਂ ਮੰਨ ਲਓ ਮੇਰੇ ਕੋਲ ਦੋ ਲੱਖ ਆ ਜਾਂ ਪੰਜ ਲੱਖ ਦੀ ਮੈਂ ਮਾਲਕ ਆ, ਜਿਹੜਾ ਬੰਦਾ ਮੇਰੇ ਤੋਂ ਪੱਚੀ ਲੱਖ ਦਾ ਜਾਂ ਤੀਹ ਲੱਖ ਦਾ ਮਾਲਕ ਹੋਊਗਾ, ਉਹ ਕਦੀ ਵੀ ਤੁਹਾਨੂੰ ਮਾੜਾ ਨਹੀਂ ਕਹੂਗਾ, ਕਦੀ ਵੀ ਤੁਹਾਨੂੰ ਬੁਰਾ ਭਲਾ ਨਹੀਂ ਕਹੂਗਾ, ਨਾ ਤੁਹਾਡੀਆਂ ਲੱਤਾਂ ਖਿੱਚੂਗਾ। ਉਹ ਸਮਾਂ ਕਿ ਇਹ ਕਹੂਗਾ ਜੇ ਮੈਂ ਇੱਥੇ ਤੱਕ ਆਇਆ ਤੂੰ ਵੀ ਕਰ ਸਕਦੀ ਆ। ਮੈਨੂੰ ਹੁਣ ਤੱਕ ਜਿੰਨੇ ਵੀ ਮੇਰੀ ਲਾਈਨ ਦੇ ਬੰਦੇ ਮਿਲੇ, ਉਹ ਕਹਿੰਦੇ ਵੀ ਤੂੰ ਵਧੀਆ ਕਰ ਰਹੀ ਆ, ਆਪਣਾ ਕੰਮ ਨੂੰ ਵਧਾ। ਉਹਨਾਂ ਨੇ ਮੈਨੂੰ ਇੱਦਾਂ ਕਦੀ ਨਹੀਂ ਕਿਹਾ ਵੀ ਤੂੰ ਕੰਮ ਬੰਦ ਕਰ, ਤੂੰ ਆਹ ਚੀਜ਼ਾਂ ਨਾ ਕਰ, ਤੂੰ ਉਹ ਨਾ ਕਰ, ਹਨਾ।
ਹਾਂ
ਸੋ ਲੱਤਾਂ ਖਿੱਚਣੀਆਂ ਬੰਦ ਕਰੋ, ਆਪਣੇ ਕੰਮ ਤੱਕ ਮਤਲਬ ਰੱਖੋ, ਆਪਣਾ ਆਪਣੀ ਲਾਈਨ ਨੂੰ ਸਹੀ ਰੱਖੋ, ਹਨਾ।
ਸਲਾਹਾਂ ਵੀ ਉਹ ਦਿੰਦੇ ਨੇ ਜਿਨ੍ਹਾਂ ਦੀਆਂ ਆਪਦੀਆਂ ਲੱਤਾਂ 'ਚ ਜਾਨ ਨਹੀਂ, ਹਨਾ ਜੀ।
ਹਾਂਜੀ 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 ਹਾਂਜੀ
ਮੈਂ ਕਹਿੰਦਾ ਵੀ ਜਮਾਂ ਜ਼ੀਰੋ ਬੰਦਾ ਜੀ। ਪਿੱਛੇ ਸਾਡੇ ਆੜੀਆਂ ਨੂੰ ਕੋਈ ਪੁੱਠਾ ਬੋਲੀ ਜਾਵੇ ਕਮੈਂਟਾਂ 'ਚ, ਉਹਨਾਂ ਨੇ ਕਢਾ ਲਿਆ ਸਾਈਬਰ ਤੋਂ ਤੇ ਉਹਦੇ ਘਰੇ ਚਲੇ ਗਏ।
ਹਾਂਜੀ ਹਾਂਜੀ।
ਮੈਂ ਕਹਿੰਦਾ ਜੀ ਗੇਟ ਵੀ ਟੁੱਟੇ ਹੋਏ, ਘਰ 'ਚ ਹੋਵੇ ਇੰਨਾ ਬੁਰਾ ਹਾਲ, ਤੇ ਕਮੈਂਟਾਂ 'ਚ ਉਹ ਮੈਨੂੰ ਲੱਗਦਾ ਵੀ ਮੰਤਰੀ ਬਣਿਆ ਬੈਠਾ, ਐਡਾ ਗਿਆਨ ਵੰਡੇ।
ਕਮੈਂਟਾਂ ਨੂੰ ਕਦੀ ਵੀ ਸੀਰੀਅਸਲੀ ਨਾ ਲਓ, ਕੋਈ ਕੁਛ ਵੀ ਕਹੀ ਜਾਂਦਾ ਇਗਨੋਰ ਮਾਰੋ।
ਬਾ
ਗੱਲ ਉਦੋਂ ਬਣਦੀ ਆ ਜੇ ਅਗਲਾ ਤੁਹਾਨੂੰ ਸਾਹਮਣੇ ਆ ਕੇ ਕਹਿੰਦਾ ਆ, ਬਸ।
ਬਾ ਗੱਲ ਤਾਂ ਮੈਂ ਤਾਂ ਇੱਕੋ ਕਹਿਣਾ ਨਾ ਵੀ ਵੀਰ ਆ ਜਾ, ਨੰਬਰ ਦਿੰਨੇ ਆ ਤੇ ਆਪਾਂ ਬਹਿਨੇ ਆ।
ਜਿਹੜੇ ਕਈ ਕਈ ਇਦਾਂ ਦੇ ਆ ਕਮੈਂਟਾਂ 'ਚ ਤੁਹਾਨੂੰ ਬੋਲ ਕੇ ਉਹੀ ਦੂਏ ਦਿਨ ਤੁਹਾਡੇ ਨਾਲ ਫੋਟੋ ਕਰਾਉਣ ਨੂੰ ਖੜੇ ਹੁੰਦੇ।
ਬਸ ਇਹ ਗੱਲ ਆ। ਤੇ ਬਾਕੀ
ਆਪਣੇ ਕੰਮ ਤਰੱ ਕੰਮ ਵੱਲ ਧਿਆਨ ਦਿਓ, ਤਰੱਕੀ ਕਰੋ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ।
ਕੰਮ ਕਰਨੀ ਧਿਆਨ ਦਿਓ। ਇੱਕ ਇਹ ਨਾ ਸਾਰੀ ਜ਼ਿੰਦਗੀ ਸੋਚੀ ਜਾਓ ਵੀ ਦੁਨੀਆ ਕੀ ਕਹੂ, ਦੁਨੀਆ ਕੀ ਕਹੂ। ਦੁਨੀਆ ਦਾ ਕੱਲ੍ਹ ਪਰਸੋਂ ਇੱਕ ਰੀਲ ਜੀ ਦੇਖਾਂ ਮੈਂ, ਦੁਨੀਆ ਦਾ ਕਹਿੰਦੇ ਉਹ ਆ ਜਿੱਦੇ ਤੁਸੀਂ ਮਰ ਕੇ ਮੁੜਦੇ ਸੰਸਕਾਰ ਤੋਂ ਆਉਂਦੇ ਹੋਈ ਗੱਲਾਂ ਕਰਨਗੇ, ਭਾਈ ਜੀਰੀ ਕਿਵੇਂ ਨਿਕਲੇ ਆਈ, ਕਣਕ ਬੀਜਤੀ, ਕਿਹੜਾ ਵੀ ਲਾਇਆ।
ਹੂੰ ਹੂੰ ਹੂੰ।
ਉਹ ਗੱਲ ਆ ਜੀ ਦੁਨੀਆ, ਹਨਾ।
ਕੋਈ ਇੱਥੇ ਕੋਈ ਅੱਜ ਅੱਜ ਦੇ ਟਾਈਮ ਦੇ ਵਿੱਚ ਵੀਰੇ ਕੋਈ ਕਿਸੇ ਦਾ ਨਹੀਂ, ਕੋਈ ਵੀ ਕਿਸੇ ਦਾ ਨਹੀਂ ਹੈਗਾ।
ਬਿਲਕੁਲ ਬਿਲਕੁਲ
ਮੈਂ ਇੰਨੀ ਕੁ ਤਾਂ ਸਮਝ ਲੱਗਦੀ ਆ ਵੀ ਜਿੱਦਾਂ ਪਰਮਾਤਮਾ ਹੈਗਾ ਆ, ਹਨਾ, ਤੇ ਜਿਹੜਾ ਹੁਣ ਪੈਸਾ ਆ ਉਹ ਪਰਮਾਤਮਾ ਤੋਂ ਦੂਜੇ ਨੰਬਰ ਤੇ ਆ ਰਿਹਾ ਆ ਅੱਜ ਦੇ ਟਾਈਮ ਦੇ ਵਿੱਚ।
ਬਿਲਕੁਲ ਜੀ, ਬਿਲ ਜੇ ਪੈਸਾ ਤਾਂ ਸਾਰਾ ਕੁਛ ਆ।
ਸਾਰਾ ਕੁਛ ਹੀ ਆ।
ਤੇ ਬਾਕੀ ਭੈਣ ਨੂੰ ਅੱਗੇ ਦੇਖਦੇ ਸੀ ਬਹੁਤ ਚੰਗਾ ਲੱਗਦਾ ਸੀ, ਪਰ ਅੱਜ ਮਿਲ ਕੇ ਪਤਾ ਲੱਗਿਆ ਵੀ ਭੈਣ ਉਦੋਂ ਵੀ ਕਿਤੇ ਚੰਗੀ ਆ ਸਾਡੀ। ਸੱਚੀ ਕਹਿਣਾ ਭੈਣੇ, ਅਸੀਂ ਮੈਂ ਗਵਾਰਾ ਬਹੁਤ ਵਾਰ ਗੱਲਾਂ ਅਕਸਰ ਤੁਸੀਂ ਦੇਖਦੇ ਰਹਿੰਦੇ ਹੋ ਸਾਰਾ ਦਿਨ, ਤੇ ਜੋ ਸੁਖਮਨ ਬਾਈ ਸਾਡਾ, ਉਹ ਬਾਈ ਦੀ ਡੈਥ ਹੋ ਗਈ ਸੀ, ਹੋਏ ਹੋਏ।
ਹਾਂ, ਅੰਮ੍ਰਿਤਸਰ, ਹਾਂਜੀ ਹਾਂਜੀ ਹਾਂਜੀ। ਉਹ ਸਾਡੇ ਕੋਲੋਂ ਤਵੀਆਂ ਲੈ ਕੇ ਜਦੋਂ ਗਏ, ਉਸ ਤੋਂ ਮੈਨੂੰ ਲੱਗਦਾ ਵੀਹ ਕੁ ਦਿਨ ਬਾਅਦ ਹੀ ਉਹਨਾਂ ਨੇ ਚਲਾਈਆਂ, ਚਲਾ ਕੇ ਖੜੀਆਂ ਕੀਤੀਆਂ, ਹਾਂਜੀ, ਤੇ ਉਸ ਤੋਂ ਬਾਅਦ ਹੀ ਹੋਇਆ ਸੀ ਇੱਦਾਂ ਉਹਨਾਂ ਨਾਲ।
ਹਾਂ ਤਵੀਆਂ ਚਲਾਈਆਂ, ਹਾਂਜੀ। ਤੇ ਹੁਣ ਜੱਗਾ ਬੌਸ ਵੀਰ ਆਪਣਾ, ਜੱਗਾ ਬੋ
ਉਹ ਮੇਰੀ ਵੀ ਉਹਨਾਂ ਨਾਲ ਥੋੜੇ ਦਿਨ ਪਹਿਲੇ ਗੱਲ ਹੋਈ ਹੈ, ਕਹਿੰਦੇ ਸੀ ਅਸੀਂ ਆਵਾਂਗੇ, ਮੈਂ ਕਿਹਾ ਜ਼ਰੂਰ।
ਹੁਣ ਉਹ ਵੀਰ ਨੂੰ ਕਈ ਬੰਦੇ ਬਿਨਾਂ ਗੱਲੋਂ ਬੋਲੇ, ਨਾਲੇ ਵੀਰ ਕਿਸੇ ਨੂੰ ਕੁਛ ਨਹੀਂ ਕਹਿੰਦਾ ਕਦੇ, ਹਨਾ ਜੀ।
ਊਂ ਹੀ ਐਵੇਂ ਮੈਂ ਤਾਂ ਕਹਿੰਦੀ ਹੁੰਦੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪਣਾ ਕੰਮ ਕਰੀ ਜਾਓ, ਆਪਣਾ ਤਰੱਕੀ ਕਰੋ, ਇਹੀ ਲੋਕ ਬਾਅਦ ਚ ਚੁੱਪ ਕਰ ਜਾਂਦੇ ਹੁੰਦੇ।
ਬਿਲਕੁਲ। ਜੱਗਾ ਬੌਸ ਵੀਰ ਇਹੋ ਜਿਹਾ ਬੰਦਾ ਨਾ ਜੀ, ਤੁਸੀਂ ਉਹਨਾਂ ਕੋਲ ਬੈਠੋਗੇ ਉਹ ਜਿਵੇਂ ਆਪਾਂ ਕਹਦੀਏ ਮੁਰਦੇ 'ਚ ਵੀ ਜਾਨ ਪਾ ਦਿੰਦਾ, ਇੰਨਾ ਉਹਦੇ ਪੋਜ਼ਿਟਿਵਿਟੀ ਤੇ ਇੰਨੇ ਵਿਚਾਰਾਂ 'ਚ ਤਾਕਤ ਆ, ਚੱਕ ਦਾਂਗੇ ਫੱਟੇ।
ਪੋਜ਼ੀਟਿਵ ਪੋਜ਼ਿਟਿਵ ਮਾਈਂਡ ਆ।
ਵੀਰ ਲਵੇ ਅਸੀਂ ਜਾਈਦਾ, ਵੀਰ ਲਵੇ ਧਾਕੜ ਬੰਦਾ ਜਾਊ, ਪਹਿਲੀ ਗੱਲ ਤਾਂ ਮਾੜਾ ਬੰਦਾ ਵੀਰ ਕੋਲ ਜਾ ਹੀ ਨਹੀਂ ਸਕਦਾ।
ਹਾਂਜੀ ਹਾਂਜੀ।
ਤੇ ਵੀਰ ਦੇ ਉੱਥੇ ਲਵੇ ਦੁਕਾਨ ਆ ਇੱਕ, ਮੰਨ ਲਓ ਕਿ ਕੈਫੇ ਆ, ਉੱਥੇ ਅਸੀਂ ਉਹਨਾਂ ਤੋਂ ਪੁੱਛਿਆ ਤਿੰਨ ਤਿੰਨ ਚਾਰ ਚਾਰ ਲੱਖ ਕਹਿੰਦੇ ਪੀਜਿਆਂ ਦਾ ਬਣ ਜਾਂਦਾ, ਵੀ ਇੰਨੇ ਜਾਣੇ ਰੋਜ਼ ਉਹਨਾਂ ਕੋਲ ਆਉਣ ਜਾਣਾ।
ਆਉਂਦੇ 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 ਜਾਂਦੇ, ਹਾਂਜੀ।
ਤੇ ਜੱਕੇ ਵੀਰ ਤੋਂ ਜੈਲਸੀ ਕੀ ਆ ਵੀ ਉਹ ਹੁਣ ਫੋਨ ਨਹੀਂ ਚੱਕਦਾ, ਉਹ ਕਰੇ ਕੀ? ਟਰੈਕਟਰ ਗਿਣਵੇਂ ਹੀ ਕਰ, ਹੁਣ ਤੁਸੀਂ ਕੰਮ ਕਰਦੇ ਹੋ।
ਕੰਮ ਬਹੁਤ। ਮੈਂ ਮੈਂ ਕਿਹੜਾ ਚੱਕਦੀ ਆ, ਕਈ ਵਾਰ ਨਹੀਂ ਚੱਕ ਜਾਂ ਚੱਕਿਆ ਜਾਂਦਾ।
ਹਾਂ ਵੀ ਕਿਉਂਕਿ ਦੁਨੀਆ ਬਹੁਤ ਜ਼ਿਆਦੇ ਆ, ਉਹ ਇਕੱਲੇ ਨੇ।
ਮੈਨੂੰ ਤਾਂ ਫੋਨ ਆਉਂਦੇ ਆ ਜ਼ਿਆਦਾਤਰ ਜਿਨ੍ਹਾਂ ਨੇ ਕੰਮ ਕਰਾਉਣਾ, ਉਹ ਤਾਂ ਮੋਸਟਲੀ ਵਰਕਸ਼ਾਪ ਹੀ ਆ ਜਾਂਦੇ ਆ।
ਹਾਂਜੀ।
ਕਈ ਲੋਕ ਰਾਤ ਨੂੰ ਕਈ ਵਾਰ ਫੋਨ ਔਨ ਰਹਿੰਦਾ, ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਫੋਨ ਕਰੀ ਜਾਣਗੇ। ਜਿਹੜਾ ਵਰਕਸ਼ਾਪ ਵਾਲਾ ਨੰਬਰ ਆ, ਸਿਰਫ ਫੋਨ ਕਰਕੇ ਮੂਹਰੇ ਪਤਾ ਕੀ ਕਹਿਣਗੇ, ਪਤਾ ਹੁੰਦਾ ਚੰਗਾ ਭਲਾ ਵੀ ਨੰਬਰ ਕਿਹਦਾ, ਹਾਂਜੀ ਤੁਸੀਂ ਕੌਣ ਬੋਲਦੇ ਆ? ਮੈਂ ਝਾੜ ਦਿੰਦੀ ਹੁੰਦੀ ਮੂਹਰੇ ਵੜ ਕੇ, ਮੈਂ ਕਿਹਾ ਤੈਨੂੰ ਪਤਾ ਹੀ ਨਹੀਂ ਕੌਣ ਬੋਲਦੀ ਆ, ਫੋਨ ਤੂੰ ਐਵੇਂ ਹੀ ਲਾ ਲਿਆ।
ਬਾਕੀ ਗੱਲ ਇਹ ਆ, ਜਿਹੜਾ ਤੁਸੀਂ ਆ ਕੈੜੇ ਹੋ ਕੇ ਗੱਲ ਆ, ਇਹ ਤੋਂ ਬੜਿਆਂ ਨੂੰ ਜੈਲਸ ਆ ਨਾ। ਬਾਕੀ ਰਹੀ ਗੱਲ, ਮੈਂ ਤਾਂ ਇਹ ਕਹਿਣਾ ਵੀ ਭੈਣ ਨੇ ਆਪਦੇ ਬਾਪੂ ਦਾ ਸਿਰ ਉੱਚਾ ਕਰਿਆ, ਆਪਣੇ ਪੁੱਤ ਲਈ ਇੱਕ ਮਿਸਾਲ ਬਣੀ। ਮੈਂ ਇੱਕ ਗੱਲ ਕਹਿਣਾ, ਮਹਾਰਾਜ ਸੁੱਖ ਰੱਖਣ, ਆਉਂਦਾ ਸਮਾਂ ਇਹ ਆਊਗਾ ਨਾ ਤੁਹਾਡਾ, ਉਹ ਕੱਲ੍ਹ ਨਹੀਂ ਹੁੰਦਾ ਵੀ ਕਿਤਾਬ ਲਿਖੀ ਗਈ ਕਿਸੇ ਬੰਦੇ ਤੇ, ਉਹਨਾਂ 'ਚ ਭੈਣ ਦਾ ਨਾਂ ਆਊ। ਭੈਣ ਨੇ ਇੱਕ ਮਿਸਾਲ ਪੈਦਾ ਕਰੀ ਆ।
ਉਹ ਵੀ ਉਹ ਵੀ ਤੁਹਾਨੂੰ ਜਲਦੀ ਦੱਸ, ਉਹ ਵੀ ਸਰਪ੍ਰਾਈਜ਼, ਉਹ ਵੀ ਛੇਤੀ ਦੇਵਾਂਗੇ।
ਦੇਖੋ ਮੈਂ ਤਾਂ ਤੁਹਾਨੂੰ ਨਾਲ ਗੱਲ ਬਣੀ, ਤੁਹਾਨੂੰ ਪਹਿਲਾਂ ਹੀ ਦੱਸਤਾ ਨਾ। ਤੇ ਤੁਸੀਂ ਇੱਕੋ ਪਾਵਰ, ਉਹ ਯੂਨਿਟੀ ਦੀ, ਉਹ ਇੱਕ ਪਾਵਰ ਦੀ ਇੱਕ ਆਵਾਜ਼ ਬੁਲੰਦ ਕੀਤੀ ਹੈ, ਜਿਵੇਂ ਦੁਨੀਆ ਦੇ ਵਿੱਚ ਬਹੁਤ।
ਪਤਾ ਕੀ, ਹੁਣ ਦੇ ਟਾਈਮ ਦੇ ਵਿੱਚ ਮੋਟੀਵੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੀ ਆ ਦੋ ਹਜ਼ਾਰ ਦੋ ਦੋ ਹਜ਼ਾਰ ਵਾਲੀ ਜਨਰੇਸ਼ਨ ਆ, ਇਹ ਸਾਰੀ ਆਪਣੀ ਹੈਗੀ ਆ ਸੋਸ਼ਲ ਮੀਡੀਆ ਵਾਲੀ ਜਨਰੇਸ਼ਨ ਹੈ ਨਾ।
ਰਾਈਟ,
ਸੋ ਇਹਨਾਂ ਨੂੰ ਆਪਾਂ ਨੂੰ ਕੰਟੈਂਟ ਹੀ ਇਹਨਾਂ ਨੂੰ ਇੱਦਾਂ ਦਾ ਦੇਣਾ ਚਾਹੀਦਾ ਆ ਕਿ ਇਹ ਜਨਰੇਸ਼ਨ ਖਰਾਬ ਨਾ ਹੋਵੇ ਤੇ ਜ ਬਾਹਲੀ ਮਾਡਰਨ ਨਾ ਬਣੇ।
ਬਿਲਕੁਲ
ਹੁਣ ਆਪਾਂ ਆਪਣੇ ਮਾਂ ਪਿਓ ਤੋਂ ਦੇਖ ਕੇ ਹੀ ਸਿੱਖੇ ਆ। ਜੇ ਆਪਾਂ ਨੂੰ ਆਪਣੇ ਮਾਂ ਪਿਓ ਨੇ ਹੀ ਕੰਮ 'ਤੇ ਨਾ ਲਾਇਆ ਹੁੰਦਾ, ਉਹਨਾਂ ਨੇ ਆਪਾਂ ਨੂੰ ਪੈਸੇ ਦੀ ਵੈਲਿਊ ਨਾ ਦੱਸੀ ਹੁੰਦੀ, ਇੱਕ ਚੀਜ਼ ਨੂੰ ਆਪਾਂ ਡੇਢ ਸੌ ਵਾਰੀ ਮੰਗਣਾ ਤਾਂ ਉਹਨਾਂ ਨੇ ਲੈ ਕੇ ਦੇਣੀ ਹੈ ਨਾ।
ਬਿਲਕੁਲ ਜੀ,
ਅਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਬਿਨਾਂ ਮੰਗੇ ਹੀ ਉਹ ਚੀਜ਼ ਇੱਕ ਵਾਰੀ ਕਹੇ ਤੇ ਲੈ ਦਈਏ ਤਾਂ ਉਹਨਾਂ ਨੇ ਵਿਗੜਨਾ ਹੀ ਆ। ਉਹਨਾਂ ਨੂੰ ਪਤਾ ਇਹਨਾਂ ਕੋਲ ਹੈਗੇ, ਇਹਨਾਂ ਨੇ ਲੈ ਲੈਣਾ।
ਬਿਲਕੁਲ। ਕੀਮਤ ਜਿੰਨਾ ਚਿਰ ਚੀਜ਼ ਦੀ ਪਤਾ ਨਹੀਂ ਲੱਗਦੀ, ਹੈ ਨਾ ਜੀ। ਤੇ ਬਾਕੀ ਅੱਜ ਅਸੀਂ ਪਾਇਲ ਇੱਕ ਪ੍ਰੋਗਰਾਮ ਤੇ ਇੱਥੇ ਇਕੱਠੇ ਹੋਏ ਸੀ ਤੇ ਇੱਥੇ ਆ ਵੀਰ ਹੋਣਾ ਦੇ ਬੈਠੇ ਆ।
ਹੂੰ।
ਕੀ ਨਾਮ ਆ ਵੀਰ? ਕਿਹੜਾ? Food Land.
Food land.
ਵੀਰ ਹੋਣਾ ਦੇ ਕੈਫੇ ਤੇ ਬੈਠੇ ਸੀ, ਮੈਂ ਭੈਣ ਨਾਲ ਗੱਲ ਕਰੀ, ਕਿਉਂਕਿ ਮੇਰੀ ਮਾਤਾ ਨੂੰ ਬੜਾ ਚਾਅ ਸੀ ਵੀ ਬੈਠ ਕੇ। ਤੇ ਬਾਕੀ ਅਸੀਂ YouTube ਵੀ ਸਟਾਰਟ ਕਰਿਆ ਭੈਣੇ, ਤੇ ਸਾਡੇ
ਵੀਰੇ ਦਾ ਚੈਨਲ ਫੋਲੋ ਕਰ ਲਿਓ। ਚੈਨਲ ਦਾ ਨਾਮ ਕੀ ਰੱਖਿਆ ਤੁਸੀਂ?
ਹੱਥ ਅੱਟ ਸੋਹੀ ਹੈ ਭੈਣੇ ਮੇਰੇ ਨਾਂ ਦੇ।
ਹਾਂ, ਵੀਰੇ ਦਾ ਚੈਨਲ ਜ਼ਰੂਰ ਫੋਲੋ ਕਰ ਲਿਓ ਤੁਸੀਂ, ਅੱਠ ਅੱਠ ਸੌ।
ਤੇ ਬਾਕੀ ਅੱਜ ਭੈਣ ਹੁਣੀ ਮਿਲ ਗਏ, ਹੁਣ ਤਾਂ ਉਹੀ ਚੜ੍ਹਦੀ ਕਲਾ ਹੋ ਜਾਣੀ। ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਐਵੇਂ ਹੀ ਸਾਡੀ ਭੈਣ ਚੜ੍ਹਦੀ ਕਲਾ 'ਚ ਰੱਖ ਰਹੇ, ਸਾਡਾ ਲੱਡੂ ਵੀ ਚੜ੍ਹਦੀ ਕਲਾ 'ਚ ਰਹੇ। ਤੇ ਬਹੁਤ ਬਹੁਤ ਧੰਨਵਾਦ ਭੈਣ ਦਾ ਜੋ ਸਾਨੂੰ ਟਾਈਮ ਦਿੱਤਾ, ਧੰਨਵਾਦ। ਬਣ ਗਿਆ ਪੀਜ਼ਾ ਵੀਰੇ, ਜਾਣਾ ਵੀਰ ਦੂਰ ਭੈਣ ਹੋਣਾ ਨੇ। ਆ ਜਾਓ ਭੈਣੇ, ਉਹ ਜਿਹੜਾ ਨੰਬਰ ਦਿੱਤਾ ਉਹ ਤੁਹਾਡਾ ਪਰਸਨਲ ਨੰਬਰ ਹੈਗਾ?
ਪਰਸਨਲ ਹੀ ਆ ਮੇਰੇ, ਮੈਂ ਸੇਵ ਕਰ ਲਿਆ। ਜੇ ਸੇਵ ਕਰ ਲਿਆ ਮਤਲਬ ਫਿਰ ਮੈਂ ਚੱਕ ਲਿਆ।
ਬਸ ਠੀਕ ਹੈ, ਉਹ ਸੇਵ ਕਰ।
ਆਪਦਾ ਨੰਬਰ ਜਿਹੜਾ ਮੇਨ ਹੈਗਾ।
ਠੀਕ ਆ।
ਇਹ ਸਾਡੇ ਅਮਰਤ ਜੀ ਨੇ ਜੀ।
ਮੈਨੂੰ
ਮੈਂ ਤੁਹਾਨੂੰ ਮਿਸ ਕਾਲ ਕਰਦਾ ਹੁਣੇ।
ਹਰਸ਼ ਸੇਵ ਸੇਵ ਕਰਨਾ
ਬਸ ਠੀਕ ਆ ਭੈਣੇ, ਮਿਲਦੇ ਆ, ਬਹੁਤ ਬਹੁਤ ਧੰਨਵਾਦ।
ਆਇਆ ਫੋਨ ਵੀਰੇ? ਇਹ ਸੋਹੀ ਵੀਰੇ ਦਾ ਹੀ ਆ ਬਣੇ।
ਤੁਹਾਡਾ ਨੰਬਰ ਹੈ?
ਹਾਂ, ਹਾਂਜੀ ਹਾਂਜੀ।
ਚਲੋ ਠੀਕ ਹੈ,
ਠੀਕ ਆ ਭੈਣੇ।
ਠੀਕ ਆ ਭੈਣੇ, ਓਕੇ ਭੈਣੇ, ਧਿਆਨ ਰੱਖਿਓ।
ਠੀਕ ਹੈ।